ਅਸੀਂ ਚਲੋ ਆਂਦੇ ਸੀਗੇ, ਦਰਸ਼ਨ ਕਰਦੇ ਸੀਗੇ, ਚਲ ਜਾਂਦੇ ਸੀਗੇ। ਮੇਰੇ ਵੀਰ ਭਰਾਵਾਂ ਨੇ ਮੈਨੂੰ ਜੋੜਿਆ, ਕਹਿੰਦੇ ਕਿ ਆ ਕੇ ਇੱਥੇ ਸੇਵਾ ਕਰਿਆ ਕਰੋ, ਆਪਣੀ ਮਨੋਕਾਮਨਾ ਮੰਨੋ, ਬਹੁਤ ਜਲਦੀ ਪੂਰੀਆਂ ਹੁੰਦੀਆਂ ਵਾ। ਚਲੋ ਅਸੀਂ ਸ਼ੁਰੂ ਕੀਤਾ, ਸਾਨੂੰ ਇਹ ਚੀਜ਼ 'ਚ ਫਰਕ ਵੀ ਲੱਗਾ, ਬਹੁਤ ਜ਼ਿਆਦਾ ਸਾਨੂੰ ਫਰਕ ਲੱਗਾ। ਮੈਂ ਜਿਹੜੇ ਘਰੇ ਬੈਠੇ ਹੁੰਦੇ ਨੇ, ਮੈਂ ਉਹਨਾਂ ਨੂੰ ਆਹੀ ਬੇਨਤੀ ਕਰਦਾ, ਆਓ ਇੱਥੇ ਆ ਕੇ ਸਾਰੇ ਜਾਣੇ ਚੁਪਹਿਰਾ ਸਾਹਿਬ ਕਰੋ, ਆਪਣੇ ਮਨੋਕਾਮਨਾ ਪੂਰੀ ਕਰੋ, ਜ਼ਰੂਰ ਹੋਊਗੇ ਇਸ ਦਰ ਤੋਂ ਜੋ ਤੁਸੀਂ ਮੰਗੋਗੇ ਉਹ ਮਿਲੂਗਾ ਹੀ ਮਿਲੂਗਾ ਜੀ ਤੁਹਾਨੂੰ। ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਮੈਨੂੰ ਦੋ ਤੋਂ ਤਿੰਨ ਮਹੀਨੇ ਹੋ ਗਏ ਆ, ਮੈਨੂੰ ਮੇਰੇ ਵੀਰਾਂ ਨੇ ਜੋੜਿਆ ਸੀਗਾ। ਅਸੀਂ ਚਲੋ ਆਂਦੇ ਸੀਗੇ, ਦਰਸ਼ਨ ਕਰਦੇ ਸੀਗੇ, ਚਲ ਜਾਂਦੇ ਸੀਗੇ। ਮੇਰੇ ਵੀਰ ਭਰਾਵਾਂ ਨੇ ਮੈਨੂੰ ਜੋੜਿਆ, ਕਹਿੰਦੇ ਕਿ ਆ ਕੇ ਇੱਥੇ ਸੇਵਾ ਕਰਿਆ ਕਰੋ, ਆਪਣੀ ਮਨੋਕਾਮਨਾ ਮੰਨੋ, ਬਹੁਤ ਜਲਦੀ ਪੂਰੀਆਂ ਹੁੰਦੀਆਂ ਵਾ। ਚਲੋ ਅਸੀਂ ਸ਼ੁਰੂ ਕੀਤਾ, ਸਾਨੂੰ ਇਹ ਚੀਜ਼ 'ਚ ਫਰਕ ਵੀ ਲੱਗਾ, ਬਹੁਤ ਜ਼ਿਆਦਾ ਸਾਨੂੰ ਫਰਕ ਲੱਗਾ। ਮੈਂ ਜਿਹੜੇ ਘਰੇ ਬੈਠੇ ਹੁੰਦੇ ਨੇ, ਮੈਂ ਉਹਨਾਂ ਨੂੰ ਆਹੀ ਬੇਨਤੀ ਕਰਦਾ, ਆਓ ਇੱਥੇ ਆ ਕੇ ਸਾਰੇ ਜਾਣੇ ਚੁਪਹਿਰਾ ਸਾਹਿਬ ਕਰੋ, ਆਪਣੇ ਮਨੋਕਾਮਨਾ ਪੂਰੀ ਕਰੋ, ਜ਼ਰੂਰ ਹੋਊਗੇ ਇਸ ਦਰ ਤੋਂ ਜੋ ਤੁਸੀਂ ਮੰਗੋਗੇ ਉਹ ਮਿਲੂਗਾ ਹੀ ਮਿਲੂਗਾ ਜੀ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਮੈਨੂੰ ਦੋ ਤੋਂ ਤਿੰਨ ਮਹੀਨੇ ਹੋ ਗਏ ਆ, ਮੈਨੂੰ ਮੇਰੇ ਵੀਰਾਂ ਨੇ ਜੋੜਿਆ ਸੀਗਾ। ਅਸੀਂ ਚਲੋ ਆਂਦੇ ਸੀਗੇ, ਦਰਸ਼ਨ ਕਰਦੇ ਸੀਗੇ, ਚਲ ਜਾਂਦੇ ਸੀਗੇ। ਮੇਰੇ ਵੀਰ ਭਰਾਵਾਂ ਨੇ ਮੈਨੂੰ ਜੋੜਿਆ, ਕਹਿੰਦੇ ਕਿ ਆ ਕੇ ਇੱਥੇ ਸੇਵਾ ਕਰਿਆ ਕਰੋ, ਆਪਣੀ ਮਨੋਕਾਮਨਾ ਮੰਨੋ, ਬਹੁਤ ਜਲਦੀ ਪੂਰੀਆਂ ਹੁੰਦੀਆਂ ਵਾ। ਚਲੋ ਅਸੀਂ ਸ਼ੁਰੂ ਕੀਤਾ, ਸਾਨੂੰ ਇਹ ਚੀਜ਼ 'ਚ ਫਰਕ ਵੀ ਲੱਗਾ, ਬਹੁਤ ਜ਼ਿਆਦਾ ਸਾਨੂੰ ਫਰਕ ਲੱਗਾ। ਮੈਂ ਜਿਹੜੇ ਘਰੇ ਬੈਠੇ ਹੁੰਦੇ ਨੇ, ਮੈਂ ਉਹਨਾਂ ਨੂੰ ਆਹੀ ਬੇਨਤੀ ਕਰਦਾ, ਆਓ ਇੱਥੇ ਆ ਕੇ ਸਾਰੇ ਜਾਣੇ ਚੁਪਹਿਰਾ ਸਾਹਿਬ ਕਰੋ, ਆਪਣੇ ਮਨੋਕਾਮਨਾ ਪੂਰੀ ਕਰੋ, ਜ਼ਰੂਰ ਹੋਊਗੇ ਇਸ ਦਰ ਤੋਂ ਜੋ ਤੁਸੀਂ ਮੰਗੋਗੇ ਉਹ ਮਿਲੂਗਾ ਹੀ ਮਿਲੂਗਾ ਜੀ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਮੈਨੂੰ ਦੋ ਤੋਂ ਤਿੰਨ ਮਹੀਨੇ ਹੋ ਗਏ ਆ, ਮੈਨੂੰ ਮੇਰੇ ਵੀਰਾਂ ਨੇ ਜੋੜਿਆ ਸੀਗਾ। ਅਸੀਂ ਚਲੋ ਆਂਦੇ ਸੀਗੇ, ਦਰਸ਼ਨ ਕਰਦੇ ਸੀਗੇ, ਚਲ ਜਾਂਦੇ ਸੀਗੇ। ਮੇਰੇ ਵੀਰ ਭਰਾਵਾਂ ਨੇ ਮੈਨੂੰ ਜੋੜਿਆ, ਕਹਿੰਦੇ ਕਿ ਆ ਕੇ ਇੱਥੇ ਸੇਵਾ ਕਰਿਆ ਕਰੋ, ਆਪਣੀ ਮਨੋਕਾਮਨਾ ਮੰਨੋ, ਬਹੁਤ ਜਲਦੀ ਪੂਰੀਆਂ ਹੁੰਦੀਆਂ ਵਾ। ਚਲੋ ਅਸੀਂ ਸ਼ੁਰੂ ਕੀਤਾ, ਸਾਨੂੰ ਇਹ ਚੀਜ਼ 'ਚ ਫਰਕ ਵੀ ਲੱਗਾ, ਬਹੁਤ ਜ਼ਿਆਦਾ ਸਾਨੂੰ ਫਰਕ ਲੱਗਾ। ਮੈਂ ਜਿਹੜੇ ਘਰੇ ਬੈਠੇ ਹੁੰਦੇ ਨੇ, ਮੈਂ ਉਹਨਾਂ ਨੂੰ ਆਹੀ ਬੇਨਤੀ ਕਰਦਾ, ਆਓ ਇੱਥੇ ਆ ਕੇ ਸਾਰੇ ਜਾਣੇ ਚੁਪਹਿਰਾ ਸਾਹਿਬ ਕਰੋ, ਆਪਣੇ ਮਨੋਕਾਮਨਾ ਪੂਰੀ ਕਰੋ, ਜ਼ਰੂਰ ਹੋਊਗੇ ਇਸ ਦਰ ਤੋਂ ਜੋ ਤੁਸੀਂ ਮੰਗੋਗੇ ਉਹ ਮਿਲੂਗਾ ਹੀ ਮਿਲੂਗਾ ਜੀ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਮੈਨੂੰ ਦੋ ਤੋਂ ਤਿੰਨ ਮਹੀਨੇ ਹੋ ਗਏ ਆ। ਮੈਨੂੰ ਮੇਰੇ ਵੀਰਾਂ ਨੇ ਜੋੜਿਆ ਸੀਗਾ। ਅਸੀਂ ਚਲੋ ਆਂਦੇ ਸੀਗੇ, ਦਰਸ਼ਨ ਕਰਦੇ ਸੀਗੇ, ਚੱਲ ਜਾਂਦੇ ਸੀਗੇ। ਮੇਰੇ ਵੀਰ ਭਰਾਵਾਂ ਨੇ ਮੈਨੂੰ ਜੋੜਿਆ, ਕਹਿੰਦੇ ਕਿ ਆ ਕੇ ਇੱਥੇ ਸੇਵਾ ਕਰਿਆ ਕਰੋ, ਆਪਣੀ ਮਨੋਕਾਮਨਾ ਮੰਨੋ, ਬਹੁਤ ਜਲਦੀ ਪੂਰੀਆਂ ਹੁੰਦੀਆਂ ਵਾ। ਚਲੋ ਅਸੀਂ ਸ਼ੁਰੂ ਕੀਤਾ, ਸਾਨੂੰ ਇਹ ਚੀਜ਼ 'ਚ ਫਰਕ ਵੀ ਲੱਗਾ, ਬਹੁਤ ਜ਼ਿਆਦਾ ਸਾਨੂੰ ਫਰਕ ਲੱਗਾ। ਮੈਂ ਜਿਹੜੇ ਘਰੇ ਬੈਠੇ ਹੁੰਦੇ ਨੇ, ਮੈਂ ਉਹਨਾਂ ਨੂੰ ਆਹੀ ਬੇਨਤੀ ਕਰਦਾ, ਆਓ ਇੱਥੇ ਆ ਕੇ ਸਾਰੇ ਜਾਣੇ ਚੁਪਹਿਰਾ ਸਾਹਿਬ ਕਰੋ, ਆਪਣੇ ਮਨੋਕਾਮਨਾ ਪੂਰੀ ਕਰੋ, ਜ਼ਰੂਰ ਹੋਊਗੀ। ਇਸ ਦਰ ਤੋਂ ਜੋ ਤੁਸੀਂ ਮੰਗੋਗੇ ਉਹ ਮਿਲੂਗਾ ਹੀ ਮਿਲੂਗਾ ਜੀ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।